ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾਂ ਚੌਂਕ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈਗੀ ਭਰਾਵੋ ਵੀ ਜਿਹੜਾ ਪੰਜਾਬ ਦੇ ਵਿੱਚ ਵੱਡੇ ਹੜ੍ਹਾਂ ਦੀ ਮਾਰ ਦੇ ਨਾਲ ਸਾਡੇ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਮਦਦ ਕਰਨ ਵਾਸਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਉਪਰਾਲਾ ਕੀਤਾ ਗਿਆ ਹੈ। ਪੰਜ ਜ਼ੋਨਾਂ ਦੇ ਵਿੱਚ ਵੰਡ ਕੇ ਉਹਨਾਂ ਸਾਥੀਆਂ ਦੀ ਮਦਦ ਕਰਨੀ ਹੈਗੀ। ਇਸ ਕਰਕੇ ਕੱਲ ਨੂੰ ਇਕਾਈ ਮਹਿਲਾਂ ਚੌਂਕ ਵੱਲੋਂ ਰਾਸ਼ਨ ਇਕੱਠਾ ਕੀਤਾ ਜਾਊਗੀ, ਸਾਰੀਆਂ ਰਸਦਾਂ ਇਕੱਠੀਆਂ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਕਣਕ, ਪੈਸੇ, ਤੂੜੀ, ਅਚਾਰ ਡੰਗਰਾਂ ਵਾਸਤੇ, ਕੱਪੜੇ, ਬਿਸਤਰੇ, ਇਹ ਸਾਰੀਆਂ ਰਸਦਾਂ ਇਕੱਠੀਆਂ ਕਰਨ ਵਾਸਤੇ ਕੱਲ ਨੂੰ ਮਹਿਲਾਂ ਚੌਂਕ ਦੇ ਵਿੱਚ ਗੇੜਾ ਲਾਇਆ ਜਾਊ ਸਾਰੇ ਪਿੰਡ ਦੇ ਵਿੱਚ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕਰ ਦਿਆਂਗੇ ਵੀ ਵੱਧ ਤੋਂ ਵੱਧ ਇਸ ਰਸਦਾਂ ਦੇ ਵਿੱਚ ਯੋਗਦਾਨ ਪਾਓ, ਕਿਉਂਕਿ ਸਾਥੀਓ ਸਾਡੇ ਭਰਾਵਾਂ ਦਾ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦੀ ਨੁਕਸਾਨ ਦੀ ਪੂਰਤੀ ਕਰਨ ਵਾਸਤੇ, ਉਹਨਾਂ ਦੀ ਉਹਨਾਂ ਨੂੰ ਆਕਸੀਜਨ ਦੇਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਜਥੇਬੰਦੀ ਵੱਲੋਂ। ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਉਧਰ ਡੰਪ ਬਣਾਏ ਨੇ ਆਪਾਂ ਨੇ। ਸੰਗਰੂਰ ਜ਼ਿਲ੍ਹੇ ਦੀ ਡਿਊਟੀ ਅੰਮ੍ਰਿਤਸਰ ਦੇ ਵਿੱਚ ਲੱਗੀ ਹੈ। ਅੰਮ੍ਰਿਤਸਰ ਦਾ ਲਗਭਗ ਸੌ ਪਿੰਡ ਪ੍ਰਭਾਵਿਤ ਹੈ ਇਸ ਹੜ੍ਹਾਂ ਤੋਂ। ਇਸ ਲਈ ਉਹਨਾਂ ਸਾਰੇ ਪਿੰਡਾਂ ਨੂੰ ਦੇ ਵਿੱਚੋਂ ਉੱਧਰ ਵੀ ਸਾਡੀ ਜਿਹੜੀ ਜਥੇਬੰਦੀ ਹੈ ਉਹ ਸਾਰੀ ਮਤਲਬ ਉੱਧਰੋਂ ਵਿਉਂਤ ਕਰਕੇ ਘਰ ਘਰ ਤੱਕ ਰਾਸ਼ਨ ਪਹੁੰਚਾਉਣ ਦੀ ਸੱਜਣੋਂ ਆਪਣੀ ਡਿਊਟੀ ਲੱਗੀ ਹੈ। ਇਸ ਕਰਕੇ ਸਮੂਹ ਕਿਰਤੀ ਲੋਕਾਂ ਨੂੰ ਬੇਨਤੀ ਕਰ ਦਿਆਂਗੇ ਭਰਾਵੋ ਵੀ ਆਪਦਾ ਯੋਗਦਾਨ ਪਾਓ, ਆਪਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਹਿੱਸਾ ਕੱਢੋ, ਕਿਉਂਕਿ ਜੇ ਅੱਜ ਉਹਨਾਂ ਸਾਥੀਆਂ ਦਾ ਪੂਰੇ ਦਾ ਪੂਰਾ ਨੁਕਸਾਨ ਹੋ ਗਿਆ, ਘਰ ਵੀ ਡਿੱਗ ਪਏ, ਖੇਤ ਵੀ ਮਰ ਗਏ, ਫਸਲਾਂ ਹੀ ਮਰ ਗਈਆਂ ਉਹਨਾਂ ਦੀਆਂ ਤੇ ਖੇਤਾਂ ਦੀ ਮਿੱਟੀ ਵੀ ਪੱਟੀ ਗਈ, ਐਸ ਤਰੀਕੇ ਨਾਲ ਐਡਾ ਵੱਡਾ ਨੁਕਸਾਨ ਹੋਇਆ ਉਹਨਾਂ ਸੱਜਣਾ ਦਾ ਤੇ ਲਗਭਗ ਪੰਜਾਹ ਪਚਵੰਜਾ ਬੰਦੇ ਮਰ ਗਏ ਨੇਗੇ, ਉਹ ਹੜ੍ਹਾਂ ਦੇ ਵਿੱਚ ਰੁੜ ਗਏ ਨੇ, ਡੰਗਰ ਰੁੜ ਗਏ ਉਹਨਾਂ ਦੇ। ਇਸ ਲਈ ਆਪਾਂ ਉਹਨਾਂ ਦੀ ਜਿੰਨੀ ਵੀ ਤਿਲ ਫੁੱਲ ਮਦਦ ਕਰ ਸਕਦੇ ਹਾਂ, ਉਹਦੇ ਵਾਸਤੇ ਸਮੂਹ ਨਗਰ ਦੇ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਡੇ ਨਗਰ ਦੀ ਪੰਚਾਇਤਾਂ ਨੂੰ, ਸਾਡੇ ਨਗਰ ਦੇ ਕਲੱਬਾਂ ਨੂੰ, ਨਗਰ ਦੇ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਵੋ ਵੱਡਾ ਕਾਰਜ ਹੈ ਇਹ ਕਾਰਜ।
ਕੱਲਿਆਂ ਤੇ ਕੱਲਿਆਂ ਦੇ ਨੇਪਰੇ ਚਾੜਨ ਵਾਲਾ ਨਹੀਂ ਹੈਗਾ। ਇਸ ਕਰਕੇ ਸਾਰੇ ਨਗਰ ਦੇ ਨੌਜਵਾਨਾਂ ਦੀ ਲੋੜ ਹੈਗੀ। ਇਸ ਕਰਕੇ ਆਓ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦੀ ਮਦਦ ਕਰੀਏ। ਜਿੱਦਾਂ ਇਹ ਰਾਸ਼ਨ ਲੈ ਕੇ ਜਾਣਾ ਆਪਾਂ ਨੇ, ਉਦੋਂ ਵੀ ਵੱਡੀ ਗਿਣਤੀ ਦੇ ਵਿੱਚ ਸਾਡੇ ਨਗਰ ਦੇ ਵਿੱਚੋਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਤੂੜੀ ਦੇ ਦੇਖਾਂਗੇ ਕੀ ਕਰਨਾਗੇ, ਭੂੰਗ ਭਰਨੇ ਨੇ, ਟਰੱਕ ਭਰਨੇ ਨੇ, ਉਹਦਾ ਹਜੇ ਵਿਉਂਤ ਬਣਾਵਾਂਗੇ ਤੇ ਕੱਲ ਨੂੰ ਕਣਕ ਤੇ ਬਾਕੀ ਸਾਰਾ ਰਸਦ ਇਕੱਠੀ ਕਰੀ ਜਾਊ, ਤੂੜੀ ਦਾ ਲਿਖੀ ਜਾਊ ਵੀ ਕੌਣ ਕਿੰਨੀ ਤੂੜੀ ਸਾਥੀ ਕੋਈ ਦੇਣਾ ਚਾਹੁੰਦਾ ਹੈਗਾ। ਸ਼ਰਧਾ ਦੇ ਮੁਤਾਬਕ ਸਾਥੀਓ ਖੁੱਲੇ ਦਿਲ ਦੇ ਨਾਲ ਦਾਨ ਕਰਨ ਦੀ ਕੋਸ਼ਿਸ਼ ਕਰਿਓ। ਇਸ ਕਰਕੇ ਸਾਰੇ ਬਲਾਕ ਦਿੜਬੇ ਦੇ ਪਿੰਡ ਦੇ ਪਿੰਡਾਂ ਨੂੰ ਵੀ ਬੇਨਤੀ ਹੈਗੀ ਵੀ ਜਿਹੜੀ ਉਹ ਰਸਤਾ ਨੇ ਸਾਰੇ ਪਿੰਡਾਂ ਦੇ ਵਿੱਚੋਂ ਇਕੱਠੀਆਂ ਕਰੋ, ਤਾਂ ਕਿ ਆਪਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਉਧਰਲੇ ਪਾਸੇ ਜਿਹੜਾ ਰਾਸ਼ਨ ਲੈ ਕੇ ਜਾਣਾ ਹੈ, ਪੂਰੀ ਵਿਉਂਤ ਦੇ ਨਾਲ ਇੱਕ ਡੇਢ ਮਹੀਨਾ ਲਗਭਗ ਇਹ ਸਾਰੇ ਆਪਾਂ ਪ੍ਰਬੰਧਾਂ ਤੇ ਲਾਉਣਾ ਹੈਗਾ। ਉਹਦੇ ਵਾਸਤੇ ਆਪਾਂ ਸਾਰੇ ਪ੍ਰਬੰਧ ਤਕੜੇ ਕਰੋ। ਤੁਹਾਡਾ ਸਾਰਿਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।